ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Alfaz zindagi de channel ਤੇ। ਹਾਜ਼ਰ ਹਾਂ ਜੀ ਅੱਜ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੇ ਹਾਂ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਏਗੀ। ਤੇ ਉਸ ਤੋਂ ਪਹਿਲਾਂ ਜਿਸ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਕਹਾਣੀ ਸ਼ੁਰੂ ਕਰਦੇ ਹਾਂ। ਅੰਮ੍ਰਿਤ ਟ੍ਰੇਨ ਤੇ ਜਨਰਲ ਡੱਬੇ ਵਿੱਚ ਬਰਥ ਸੀਟ ਤੇ ਸੁੱਤਾ ਹੋਇਆ ਸੀ। ਗੱਡੀ ਰੋਕ ਕੇ ਵਾਪਸ ਚੱਲੀ ਤਾਂ ਅਚਾਨਕ ਉਸ ਦੀ ਨਜ਼ਰ ਆਪਣੀ ਤਲਾਕਸ਼ੁਦਾ ਪਤਨੀ ਦੀਪੀ ਤੇ ਪਈ। ਪਤਾ ਨਹੀਂ ਕਦੋਂ ਉਸ ਦੇ ਸਾਹਮਣੇ ਵਾਲੀ ਸੀਟ ਤੇ ਆ ਕੇ ਬੈਠ ਗਈ ਸੀ। 6 ਸਾਲ ਬਾਅਦ ਉਹ ਉਸ ਨੂੰ ਦੇਖ ਰਿਹਾ ਸੀ। ਉਹ ਬਹੁਤ ਕਮਜ਼ੋਰ ਹੋ ਗਈ ਸੀ। ਉਸ ਨੇ ਪੁਰਾਣਾ ਜਿਹਾ ਸਸਤਾ ਜਿਹਾ ਸੂਟ ਪਾਇਆ ਹੋਇਆ ਸੀ। ਨਾ ਕੋਈ ਹਾਰ ਸ਼ਿੰਗਾਰ, ਨਾ ਵਾਲ ਹੀ ਚੰਗੀ ਤਰ੍ਹਾਂ ਬਣੇ ਹੋਏ ਸਨ। ਤਾਂ ਕੀ ਉਸ ਨੇ ਅੱਜ ਤੱਕ ਦੂਜਾ ਵਿਆਹ ਨਹੀਂ ਕੀਤਾ? ਕੀ ਅਜੇ ਤੱਕ ਉਹ ਮੇਰੀ ਤਰ੍ਹਾਂ ਇਕੱਲੀ ਹੀ ਹੈ? ਅੰਮ੍ਰਿਤ ਅਜਿਹਾ ਸੋਚ ਰਿਹਾ ਸੀ ਕਿ ਉਦੋਂ ਹੀ ਦੀਪੀ ਦੀ ਨਜ਼ਰ ਉਸ 'ਤੇ ਪਈ। ਨਜ਼ਰਾਂ ਮਿਲੀਆਂ ਤਾਂ ਅੰਮ੍ਰਿਤ ਦੂਜੇ ਪਾਸੇ ਦੇਖਣ ਲੱਗ ਗਿਆ। ਫਿਰ ਪਤਾ ਨਹੀਂ ਅੰਮ੍ਰਿਤ ਦੇ ਦਿਮਾਗ ਵਿੱਚ ਕੀ ਆਇਆ ਕਿ ਉਹ ਸੀਟ ਤੋਂ ਥੱਲੇ ਉਤਰ ਆਇਆ ਤੇ ਦੀਪੀ ਦੇ ਕੋਲ ਬੈਠੇ ਮੁੰਡੇ ਨੂੰ ਕਿਹਾ ਕਿ ਉੱਪਰ ਵਾਲੀ ਸੀਟ ਤੇ ਚਲਾ ਜਾਵੇ। ਮੁੰਡਾ ਮੰਨ ਗਿਆ ਤੇ ਅੰਮ੍ਰਿਤ ਦੀਪੀ ਦੇ ਕੋਲ ਆ ਕੇ ਬੈਠ ਗਿਆ। ਬੈਠਦੇ ਹੋਏ ਅੰਮ੍ਰਿਤ ਕਹਿਣ ਲੱਗਾ, "ਦੀਪੀ, ਕਿਵੇਂ ਆਂ ਤੂੰ?" ਦੀਪੀ ਨੇ ਨਜ਼ਰਾਂ ਨਾ ਮਿਲਾਉਂਦੇ ਹੋਏ ਖਿੜਕੀ ਵੱਲ ਦੇਖਦੇ ਹੋਏ ਕਿਹਾ, "ਮੈਂ ਠੀਕ ਹਾਂ ਜੀ, ਤੁਸੀਂ ਕਿਵੇਂ ਹੋ?" ਅੰਮ੍ਰਿਤ ਨੇ ਕਿਹਾ, "ਮੈਂ ਵੀ ਠੀਕ ਹਾਂ ਤੇ ਦਿੱਲੀ ਜਾ ਰਹੀ ਹਾਂ। ਉਹ ਤਿਉਹਾਰਾਂ ਦਾ ਤਿਉਹਾਰ ਹੋਣ ਕਾਰਨ ਰਿਜ਼ਰਵੇਸ਼ਨ ਸੀਟ ਨਹੀਂ ਮਿਲੀ, ਇਸ ਕਾਰਨ ਜਨਰਲ ਡੱਬੇ ਵਿੱਚ ਆਉਣਾ। ਪਿਆਰ ਨੂੰ ਕਿੱਥੇ ਜਾ ਰਹੀ ਹੈ? ਉਹ ਕਹਿੰਦੀ, ਮੈਂ ਵੀ ਦਿੱਲੀ ਜਾ ਰਹੀ ਹਾਂ। ਅੱਜ-ਕੱਲ੍ਹ ਮੰਮੀ ਉੱਥੇ ਵੱਡੇ ਭਰਾ ਦੇ ਕੋਲ ਹੀ ਹਨ, ਬਿਮਾਰ ਹਨ, ਇਸ ਲਈ ਮਿਲਣ ਜਾ ਰਹੀ ਹਾਂ। ਕਾਫ਼ੀ ਦੇਰ ਦੋਨੇ ਚੁੱਪ ਰਹੇ। ਫਿਰ ਅੰਮ੍ਰਿਤ ਕਹਿਣ ਲੱਗਾ, "ਇੱਕ ਗੱਲ ਪੁੱਛਾਂ?" ਦੀਪੀ ਨੇ ਅੱਖਾਂ ਨਾਲ ਹੀ ਪੁੱਛਿਆ। ਅੰਮ੍ਰਿਤ ਹਿਚਕਚਾਉਂਦਾ ਹੋਇਆ ਪੁੱਛਣ ਲੱਗਾ, "ਹਜੇ ਤੱਕ ਵਿਆਹ ਕਿਉਂ ਨਹੀਂ ਕਰਵਾਇਆ?" ਉਹ ਕੁਝ ਨਹੀਂ ਬੋਲੀ, ਪਰ ਅੰਮ੍ਰਿਤ ਨੇ ਦੁਬਾਰਾ ਨਹੀਂ ਪੁੱਛਿਆ। ਤਾਂ ਦੀਪੀ ਨੇ ਪੁੱਛਿਆ, "ਤੁਸੀਂ ਕਰਵਾ ਲਿਆ ਵਿਆਹ?" ਅੰਮ੍ਰਿਤ ਨੇ ਵੀ ਬਿਨਾਂ ਬੋਲੇ ਨਾਂਹ ਵਿੱਚ ਸਿਰ ਹਿਲਾ ਦਿੱਤਾ। ਫਿਰ ਕਾਫ਼ੀ ਦੇਰ ਦੋਨੇ ਚੁੱਪ ਰਹੇ, ਜਿਵੇਂ ਇੱਕ ਦੂਜੇ ਨੂੰ ਪਰਖ ਰਹੇ ਸੀ। ਡੱਬੇ ਵਿੱਚ ਕੁਲਫ਼ੀ ਵੇਚਣ ਵਾਲਾ ਆ ਗਿਆ ਸੀ। ਅੰਮ੍ਰਿਤ ਕਹਿਣ ਲੱਗਾ, "ਖਾਵੇਂਗੀ?" ਤਾਂ ਦੀਪੀ ਨੇ ਨਾਂਹ ਵਿੱਚ ਸਿਰ ਹਿਲਾਇਆ। ਅੰਮ੍ਰਿਤ ਨੇ ਮਿੰਨਤ ਕਰਦੇ ਹੋਏ ਫਿਰ ਪੁੱਛਿਆ, "ਖਾ ਲੈ ਯਾਰ, ਤੇਰੇ ਨਾਲ ਮੈਂ ਵੀ ਖਾ ਲਵਾਂਗਾ। ਜਾਣਦਾ ਹਾਂ ਤੇਰੀ ਸਭ ਤੋਂ ਵੱਡੀ ਕਮਜ਼ੋਰੀ ਕੁਲਫ਼ੀ ਹੀ ਹੈ।"
ਉਹ ਥੋੜ੍ਹਾ ਮੁਸਕਰਾਈ ਤਾਂ ਅੰਮ੍ਰਿਤ ਨੇ ਮਹਿਸੂਸ ਕੀਤਾ ਕਿ ਉਹ ਆਪਣੀਆਂ ਅੱਖਾਂ ਵਿੱਚੋਂ ਨਿਕਲਣ ਵਾਲੇ ਹੰਝੂਆਂ ਨੂੰ ਸਮੇਟਣ ਦਾ ਯਤਨ ਕਰ ਰਹੀ ਹੈ। 5 ਸਾਲ ਉਸ ਦੇ ਨਾਲ ਰਿਹਾ ਸੀ। ਜਦੋਂ ਉਹ ਆਪਣੇ ਹੰਝੂਆਂ ਨੂੰ ਸਮੇਟਣ ਦਾ ਯਤਨ ਕਰਦੀ ਸੀ ਤਾਂ ਇਸ ਤਰ੍ਹਾਂ ਹੀ ਮੁਸਕਰਾਉਂਦੀ ਸੀ। ਅੰਮ੍ਰਿਤ ਦੂਜੇ ਪਾਸੇ ਦੇਖਣ ਲੱਗਾ ਤਾਂ ਦੀਪੀ ਚੋਰੀ-ਚੋਰੀ ਆਪਣੇ ਹੰਝੂਆਂ ਨੂੰ ਪੂੰਝਣ ਲੱਗੀ। ਫਿਰ ਉਹ ਨਾਰਮਲ ਹੁੰਦਿਆਂ ਕਹਿਣ ਲੱਗੀ, "ਇੱਕ ਸ਼ਰਤ 'ਤੇ ਖਾਵਾਂਗੀ।" ਅੰਮ੍ਰਿਤ ਨੇ ਪੁੱਛਿਆ, "ਕਿਹੜੀ ਸ਼ਰਤ?" ਤਾਂ ਦੀਪੀ ਨੇ ਕਿਹਾ, "ਪੈਸੇ ਮੈਂ ਦੇਵਾਂਗੀ।" ਅੰਮ੍ਰਿਤ ਕੁਝ ਨਹੀਂ ਬੋਲਿਆ। ਫਿਰ ਦੀਪੀ ਨੇ ਦੋ ਕੁਲਫ਼ੀਆਂ ਖਰੀਦ ਲਈਆਂ ਤੇ ਇੱਕ ਕੁਲਫ਼ੀ ਅੰਮ੍ਰਿਤ ਨੂੰ ਦੇ ਦਿੱਤੀ। ਦਿੰਦੇ ਹੋਏ ਕਹਿਣ ਲੱਗੀ, "ਮੈਂ ਹੁਣ ਵੀ ਕਮਾਉਣ ਲੱਗ ਗਈ ਹਾਂ। ਇੱਕ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਉਂਦੀ ਹਾਂ। ਮਹੀਨੇ ਦਾ 10,000 ਮਿਲਦੇ ਹਨ।" ਕੁਲਫ਼ੀ ਖਾਂਦੇ-ਖਾਂਦੇ ਅੰਮ੍ਰਿਤ ਕਹਿਣ ਲੱਗਾ, "ਤਲਾਕ ਦੇ ਸਮੇਂ ਕੋਰਟ ਦੇ ਕਹਿਣ 'ਤੇ ਮੈਂ ਤੈਨੂੰ 30 ਲੱਖ ਰੁਪਏ ਦੇ ਰਿਹਾ ਸੀ। ਜੇਕਰ ਲੈ ਲੈਂਦੀ ਤਾਂ ਆਪਣਾ ਸਕੂਲ ਖੋਲ੍ਹ ਲੈਂਦੀ, ਪਰ ਤੂੰ ਬਹੁਤ ਖੁਰਦਦਾਰ ਹੈ। ਇਸ ਜ਼ਮਾਨੇ ਵਿੱਚ ਪੈਸੇ ਤੋਂ ਬਿਨਾਂ ਕੁਝ ਨਹੀਂ ਹੁੰਦਾ।" ਉਹ ਹੱਸ ਕੇ ਕਹਿਣ ਲੱਗੀ, "ਜੇਕਰ ਲੈ ਲੈਂਦੀ ਤਾਂ ਆਪਣੇ ਜ਼ਮੀਰ ਨੂੰ ਕੀ ਜਵਾਬ ਦਿੰਦੀ?" ਉਹ ਜ਼ਮੀਰ ਰੋਜ਼ ਕਹਿੰਦਾ ਕਿ ਜਿਸ ਨੂੰ ਛੱਡ ਕੇ ਆਈ ਆਂ, ਉਸ ਦੇ ਸਹਾਰੇ ਤਾਂ ਪਲ ਰਹੀ ਹੈ। ਅੰਮ੍ਰਿਤ ਨੇ ਫਿਰ ਕਿਹਾ, "ਤੂੰ ਬਹੁਤ ਚੰਗੀ ਮਾਸੂਮ ਆਂ। ਇਹ ਅਹਿਸਾਸ ਤੇਰੇ ਤੋਂ ਤਲਾਕ ਲੈਣ ਤੋਂ ਬਾਅਦ ਹੋਇਆ ਸੀ ਮੈਨੂੰ। ਤੂੰ ਯਕੀਨ ਨਹੀਂ ਕਰੇਂਗੀ, ਮੈਂ ਬਹੁਤ ਬਦਲ ਗਿਆ ਹਾਂ। ਪੀਣੀ ਬਿਲਕੁਲ ਛੱਡ ਦਿੱਤੀ ਹੈ। ਗੁੱਸਾ ਬਿਲਕੁਲ ਨਹੀਂ ਕਰਦਾ ਹੁਣ ਮੈਂ। ਕਿਸੇ ਨੂੰ ਵੀ ਨੀਵਾਂ ਦਿਖਾਉਣ ਦੀ ਕੋਸ਼ਿਸ਼ ਵੀ ਨਹੀਂ ਕਰਦਾ। ਜੋ ਤੈਨੂੰ ਬਹੁਤ ਬੁਰਾ ਲੱਗਦਾ ਸੀ, ਉਹ ਸਾਰੀਆਂ ਬੁਰੀਆਂ ਆਦਤਾਂ ਮੈਂ ਛੱਡ ਦਿੱਤੀਆਂ ਹਨ। ਉਹ ਉਦਾਸ ਹੋ ਕੇ ਕਹਿਣ ਲੱਗੀ, "ਹੁਣ ਕੀ ਫ਼ਾਇਦਾ? ਜਦੋਂ ਮੈਂ ਤੈਨੂੰ ਮਨ੍ਹਾ ਕਰਦੀ ਸੀ, ਉਦੋਂ ਤਾਂ ਤੁਸੀਂ ਮੇਰੀ ਇੱਕ ਗੱਲ ਵੀ ਨਹੀਂ ਸੀ ਸੁਣਦੇ। ਤੁਹਾਡੇ ਕਾਰਨ ਮੈਂ ਹਮੇਸ਼ਾ ਟੈਨਸ਼ਨ ਵਿੱਚ ਰਹਿੰਦੀ ਸੀ। ਇਸ ਕਰਕੇ ਦੋ ਵਾਰ ਮੇਰਾ ਗਰਭਪਾਤ ਵੀ ਹੋਇਆ ਸੀ। ਨਹੀਂ ਤਾਂ ਅੱਜ ਮੇਰੇ ਵੀ ਦੋ ਬੱਚੇ ਹੁੰਦੇ। ਇੱਕ 8 ਸਾਲ ਦਾ ਹੋ ਗਿਆ ਹੁੰਦਾ ਤੇ ਦੂਜਾ 6 ਸਾਲ ਦਾ ਹੁੰਦਾ।" ਇੰਨਾ ਕਹਿੰਦਿਆਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਛਲਕ ਪਏ। ਬੱਚਿਆਂ ਦੀ ਗੱਲ ਹੋਈ ਤਾਂ ਅੰਮ੍ਰਿਤ ਦੀਆਂ ਅੱਖਾਂ ਵਿਚਲੇ ਹੰਝੂ ਵੀ ਨਾ ਰੁਕ ਸਕੇ। ਪਰ ਉਹ ਮਰਦ ਸੀ ਤੇ ਹੰਝੂਆਂ ਨੂੰ ਪਲਕਾਂ ਤੱਕ ਪਹੁੰਚਣ ਤੋਂ ਪਹਿਲਾਂ ਹੀ ਪੀ ਗਿਆ ਤੇ ਕਹਿਣ ਲੱਗਾ, "ਕਦੇ-ਕਦੇ ਲੱਗਦਾ ਹੈ ਮੈਂ ਬਹੁਤ ਬੁਰਾ ਆਦਮੀ ਹਾਂ। ਮੈਂ ਕਦੇ ਰਿਸ਼ਤਿਆਂ ਦੀ ਕਦਰ ਹੀ ਨਹੀਂ ਕੀਤੀ। ਉਸੇ ਦੀ ਸਜ਼ਾ ਮਿਲ ਰਹੀ ਹੈ ਮੈਨੂੰ। ਬਿਲਕੁਲ ਇਕੱਲਾ ਹੋ ਗਿਆ ਹਾਂ ਹੁਣ ਮੈਂ, ਤਾਂ ਮੰਮੀ ਵੀ ਨਹੀਂ ਰਹੇ।" ਮੰਮੀ ਦੇ ਨਾ ਹੋਣ 'ਤੇ ਦੀਪੀ ਨੂੰ ਬੜਾ ਦੁੱਖ ਹੋਇਆ ਤੇ ਕਹਿਣ ਲੱਗੀ, "ਮੰਮੀ ਨੂੰ ਤਾਂ ਮੈਂ ਚੰਗੀ ਭਲੀ ਛੱਡ ਕੇ ਆਈ ਸੀ, ਉਹਨਾਂ ਨੂੰ ਕੀ ਹੋ ਗਿਆ?" ਇਸ ਵਾਰ ਤਾਂ ਅੰਮ੍ਰਿਤ ਭਾਵੁਕ ਹੁੰਦਿਆਂ ਹੋਇਆਂ ਆਪਣੇ ਹੰਝੂ ਨਹੀਂ ਰੋਕ ਸਕਿਆ ਤੇ ਕਹਿਣ ਲੱਗਾ, "ਉਹ ਤੈਨੂੰ ਰੋਜ਼ ਯਾਦ ਕਰਦੀ ਸੀ। ਕਹਿੰਦੀ ਸੀ ਕਿ ਦੀਪੀ ਨੂੰ ਵਾਪਸ ਘਰ ਲੈ ਆ।
ਉਹਨਾਂ ਨੂੰ ਕਿਵੇਂ ਸਮਝਾਉਂਦਾ ਕਿ ਤਲਾਕ ਤੋਂ ਬਾਅਦ ਨੂੰਹਾਂ ਵਾਪਸ ਘਰ ਨਹੀਂ ਆਉਂਦੀਆਂ। ਦੋਨਾਂ ਦੇ ਵਿਚਕਾਰ ਇੱਕ ਵਾਰ ਫਿਰ ਚੁੱਪ ਛਾ ਗਈ। ਦਿੱਲੀ ਨੇੜੇ ਹੀ ਸੀ, ਸਟੇਸ਼ਨ ਆਉਣ ਵਾਲਾ ਸੀ। ਅੰਮ੍ਰਿਤ ਕਹਿਣ ਲੱਗਾ, "ਵਾਪਸ ਕਦੋਂ ਜਾਵੇਂਗੀ ਦੀਪੀ?" ਦੀਪੀ ਨੇ ਉੱਤਰ ਦਿੱਤਾ, "ਅੱਜ ਰਾਤ ਇੱਥੇ ਹੀ ਰੁਕਾਂਗੀ, ਕੱਲ੍ਹ ਦੀ ਸਵੇਰ ਦੀ ਟ੍ਰੇਨ ਤੋਂ ਵਾਪਸ ਚਲੀ ਜਾਵਾਂਗੀ।" ਫਿਰ ਉਹ ਖੜ੍ਹੀ ਹੋ ਗਈ ਤੇ ਅੰਮ੍ਰਿਤ ਵੀ ਨਾਲ ਹੀ ਖੜ੍ਹਾ ਹੋ ਗਿਆ ਤੇ ਪੁੱਛਣ ਲੱਗਾ, "ਕਿੰਨੇ ਵਜੇ ਵਾਲੀ ਟ੍ਰੇਨ ਤੋਂ ਵਾਪਸ ਜਾਏਂਗੀ?" ਦੀਪੀ ਕਹਿਣ ਲੱਗੀ, "ਅਸੀਂ ਗਰੀਬ ਹਾਂ, ਰਿਜ਼ਰਵੇਸ਼ਨ ਨਹੀਂ ਕਰ ਸਕਦੇ ਤੇ ਜਨਰਲ ਡੱਬੇ ਵਿੱਚ ਸਫ਼ਰ ਕਰਦੇ ਹਾਂ, ਇਸ ਲਈ ਜੋ ਵੀ ਟ੍ਰੇਨ ਵਿੱਚ ਟ੍ਰੇਨ ਮਿਲਦੀ ਹੈ ਉਸੇ ਚੜ੍ਹ ਜਾਂਦੇ ਹਾਂ।" ਇੰਨਾ ਕਹਿ ਕੇ ਉਹ ਹੇਠਾਂ ਉਤਰ ਗਈ। ਅੰਮ੍ਰਿਤ ਵੀ ਆਪਣਾ ਸਮਾਨ ਸੰਭਾਲਦਾ ਹੋਇਆ ਉਸਦੇ ਪਿੱਛੇ ਹੀ ਉਤਰ ਗਿਆ ਤੇ ਕਹਿੰਦਾ ਕਿ ਜੇਕਰ ਮੈਂ ਰਿਜ਼ਰਵੇਸ਼ਨ ਕਰਾ ਕੇ ਦੋ ਟਿਕਟਾਂ ਲੈ ਵੀ ਲਵਾਂ ਤਾਂ ਮੈਨੂੰ ਪਤਾ ਹੈ ਕਿ ਤੂੰ ਮੇਰੇ ਨਾਲ ਨਹੀਂ ਜਾਵੇਂਗੀ, ਪਰ ਮੈਂ ਤੇਰੇ ਨਾਲ ਸਫ਼ਰ ਕਰਨਾ ਚਾਹੁੰਦਾ ਹਾਂ, ਜਨਰਲ ਵਿੱਚ ਵੀ ਚਲਾ ਜਾਵਾਂਗਾ, ਦੱਸ ਕਿੰਨੇ ਵਜੇ ਇੱਥੇ ਮਿਲੇਂਗੀ? ਦੀਪੀ ਆਟੋ ਵਿੱਚ ਬੈਠਦੇ ਹੋਏ ਕਹਿਣ ਲੱਗੀ, "9 ਵਜੇ ਇੱਥੇ ਹੀ ਹੋਵਾਂਗੀ।" ਅੰਮ੍ਰਿਤ ਦੇ ਦੇਖਦੇ-ਦੇਖਦੇ ਹੀ ਆਟੋ ਵੀ ਉਸ ਨੂੰ ਲੈ ਕੇ ਅੱਖਾਂ ਤੋਂ ਦੂਰ ਹੋ ਗਿਆ। ਅੰਮ੍ਰਿਤ ਦਿੱਲੀ 2 ਦਿਨਾਂ ਦੇ ਲਈ ਆਇਆ ਸੀ, ਪਰ ਦੀਪੀ ਦੇ ਸਾਥ ਦੀ ਚਾਹਤ ਲਈ ਉਸ ਨੇ ਆਪਣਾ ਸ਼ਡਿਊਲ ਬਦਲ ਦਿੱਤਾ। ਉਸ ਨੇ ਛੇਤੀ-ਛੇਤੀ ਆਪਣਾ ਬਿਜ਼ਨਸ ਦਾ ਕੰਮ ਪੂਰਾ ਕੀਤਾ ਤੇ ਅਗਲੇ ਦਿਨ ਸਵੇਰੇ 8 ਵਜੇ ਹੀ ਸਟੇਸ਼ਨ 'ਤੇ ਆ ਗਿਆ। ਦੀਪੀ ਵੀ 9 ਵਜੇ ਦੀ ਜਗ੍ਹਾ 10 ਵਜੇ ਸਟੇਸ਼ਨ ਪਹੁੰਚੀ ਤੇ ਉਸ ਨੇ ਉਸ ਨੂੰ ਦੇਖਣਾ ਕਹਿਣ ਲੱਗਾ ਕਿ ਤੁਸੀਂ ਅਜੇ ਤੱਕ ਇੱਥੇ ਹੀ ਹੋ, ਮੈਂ ਸੋਚ ਰਹੀ ਸੀ ਕਿ ਤੁਸੀਂ ਚਲੇ ਗਏ ਹੋਵੋਗੇ। ਦੀਪੀ ਹੁਣ ਬਹੁਤ ਖੁਸ਼ ਸੀ, ਕਹਿਣ ਲੱਗੀ, "ਮੰਮੀ ਹੁਣ ਬਿਲਕੁਲ ਠੀਕ ਹੈ।" ਤੇ ਅੰਮ੍ਰਿਤ ਨੇ ਉਸ ਨੂੰ ਦੱਸਿਆ ਕਿ ਮੈਂ ਤੇਰੀ ਟਿਕਟ ਵੀ ਲੈ ਕੇ ਆਇਆ ਹਾਂ, ਹੁਣ 30 ਰੁਪਇਆਂ ਦੀ ਟਿਕਟ ਦੇ ਲਈ ਕੁਝ ਨਾ ਕਹੀਂ ਪਲੀਜ਼। ਦੀਪੀ ਹੱਸਦੇ ਹੋਏ ਕਹਿਣ ਲੱਗੀ, "ਹਜੇ ਟ੍ਰੇਨ ਆਉਣ ਵਿੱਚ ਅੱਧਾ ਘੰਟਾ ਹੈ, ਚੱਲ ਆਪਾਂ ਉੱਥੇ ਤੱਕ ਕੁਲਫ਼ੀ ਖਾਂਦੇ ਹਾਂ। ਪੈਸੇ ਮੈਂ ਦੇਵਾਂਗੀ ਤੇ ਆਪਣਾ ਹਿਸਾਬ ਬਰਾਬਰ ਹੋ ਜਾਵੇਗਾ।" ਇੰਨਾ ਕਹਿ ਕੇ ਉਹ ਮੁਸਕਰਾ ਪਈ। ਉਹ ਜਦੋਂ ਵੀ ਮੁਸਕਰਾਉਂਦੀ ਸੀ ਤਾਂ ਅੰਮ੍ਰਿਤ ਦੀ ਨਜ਼ਰ ਉਸਦੇ ਚਿਹਰੇ 'ਤੇ ਰੁਕ ਜਾਂਦੀ ਸੀ। ਫਿਰ ਦੋਨਾਂ ਨੇ ਕੁਲਫ਼ੀ ਖਾਧੀ ਤੇ ਉਦੋਂ ਤੱਕ ਟ੍ਰੇਨ ਆ ਗਈ। ਫਿਰ ਤੋਂ ਇੱਕ ਨਵਾਂ ਸਫ਼ਰ ਸ਼ੁਰੂ ਹੋ ਗਿਆ ਸੀ, ਪਰ ਇਸ ਸਫ਼ਰ ਵਿੱਚ ਕੁਝ ਖਾਸ ਸੀ। ਅੰਮ੍ਰਿਤ ਕੁਝ ਕਹਿਣ ਦੇ ਲਈ ਤੜਫ਼ ਰਿਹਾ ਸੀ, ਪਰ ਡਰ ਵੀ ਸੀ ਕਿ ਜੇਕਰ ਉਸ ਨੇ ਮਨ੍ਹਾ ਕਰ ਦਿੱਤਾ ਤਾਂ। ਅੰਮ੍ਰਿਤ ਮਹਿਸੂਸ ਕਰ ਰਿਹਾ ਸੀ ਕਿ ਦੀਪੀ ਵੱਡੇ ਭਰਾ ਦੇ ਘਰ ਇੱਕ ਨਵਾਂ ਸੂਟ ਪਾ ਕੇ ਆਈ ਸੀ, ਉਹ ਬਹੁਤ ਸੋਹਣੀ ਲੱਗ ਰਹੀ ਸੀ। ਖਿੜਕੀ ਵਿੱਚੋਂ ਆ ਰਹੀ ਠੰਡੀ ਹਵਾ ਦੇ ਬੁੱਲੇ ਨਾਲ ਦੀਪੀ ਦੇ ਹਲਕੇ-ਹਲਕੇ ਵਾਲ ਉੱਡ ਰਹੇ ਸਨ।
ਵਾਲਾਂ ਦੀ ਲੱਟ ਉਸਦੀਆਂ ਕੋਮਲ ਗੱਲ੍ਹਾਂ ਨੂੰ ਛੂੰਹਦੇ ਹੋਏ ਇੱਧਰ-ਉੱਧਰ ਹਵਾ ਦੇ ਨਾਲ ਗੋਤੇ ਖਾ ਰਹੀ ਸੀ। ਉਸ ਨੂੰ ਇਸ ਤਰ੍ਹਾਂ ਦੇਖ ਕੇ ਅੰਮ੍ਰਿਤ ਦੇ ਦਿਲ ਵਿੱਚ ਇੱਕ ਅਹਿਸਾਸ ਉੱਠਦਾ ਹੈ ਕਿ ਇਹ ਔਰਤ ਕਦੇ ਉਸਦੀ ਜ਼ਿੰਦਗੀ ਵਿੱਚ ਸੀ, ਪਰ ਮੈਂ ਉਸ ਨੂੰ ਸੰਭਾਲ ਕੇ ਨਹੀਂ ਰੱਖ ਸਕਿਆ। ਅੰਮ੍ਰਿਤ ਦੇ ਮਨ ਦੀ ਸਥਿਤੀ ਤੋਂ ਅਣਜਾਣ ਦੀਪੀ ਕਹਿਣ ਲੱਗੀ ਕਿ ਕੀ ਹੋਇਆ, ਤੁਸੀਂ ਗੁੰਮ-ਸੁੰਮ ਜਿਹੇ ਕਿਉਂ ਹੋ ਗਏ? ਦੋਸਤ ਬਣ ਕੇ ਹੀ ਸਹੀ, ਕੁਝ ਗੱਲਾਂ ਤਾਂ ਕਰ ਲਓ। ਅੰਮ੍ਰਿਤ ਕਹਿੰਦਾ, ਮੈਨੂੰ ਦੋਸਤੀ ਨਹੀਂ ਚਾਹੀਦੀ। ਦੀਪੀ ਨੂੰ ਇੱਕ ਝਟਕਾ ਜਿਹਾ ਲੱਗਾ। ਫਿਰ ਉਸਨੇ ਪੁੱਛਿਆ, ਫਿਰ ਕਿਉਂ ਮੇਰੇ ਨਾਲ ਸਫ਼ਰ ਕਰਨ ਦੇ ਲਈ ਉਤਾਵਲੇ ਹੋ ਰਹੇ ਸੀ ਤੁਸੀਂ? ਅੰਮ੍ਰਿਤ ਨੇ ਫਟਾਫਟ ਉੱਤਰ ਦਿੱਤਾ, ਮੈਨੂੰ ਤੂੰ ਚਾਹੀਦੀ ਹੈ, ਹਮੇਸ਼ਾ ਦੇ ਲਈ, ਜਨਮਾਂ-ਜਨਮਾਂ ਦੇ ਲਈ, ਮੇਰੇ ਨਾਲ ਹੱਸਣ ਦੇ ਲਈ, ਮੇਰੇ ਨਾਲ ਰੋਣ ਦੇ ਲਈ। ਉਹ ਇੰਨੀ ਜਲਦੀ-ਜਲਦੀ ਇਹ ਸਾਰੀਆਂ ਗੱਲਾਂ ਕਹਿ ਗਿਆ ਕਿ ਦੀਪੀ ਬੱਸ ਉਹਦੇ ਮੂੰਹ ਵੱਲ ਤੱਕਦੀ ਹੀ ਰਹਿ ਗਈ। ਉਹ ਫਿਰ ਅੱਗੋਂ ਬੋਲੀ, ਮੈਂ ਗਲਤ ਸੀ, ਤੇਰੀ ਕਦਰ ਨਹੀਂ ਕਰ ਸਕਿਆ, ਪਰ ਤੇਰੇ ਜਾਣ ਤੋਂ ਬਾਅਦ ਮੈਨੂੰ ਮੇਰੀਆਂ ਗਲਤੀਆਂ ਦਾ ਅਹਿਸਾਸ ਹੋ ਗਿਆ ਹੈ। ਮੈਨੂੰ ਮਾਫ਼ ਕਰ ਦੇ। ਇੰਨਾ ਕਹਿੰਦਿਆਂ ਹੀ ਉਹ ਰੋਣ ਲੱਗਾ। ਦੀਪੀ ਚੁੱਪ ਹੋ ਗਈ, ਬੱਸ ਉਹਦੇ ਚਿਹਰੇ ਵੱਲ ਦੇਖਦੀ ਜਾ ਰਹੀ ਸੀ। ਅੰਮ੍ਰਿਤ ਉਸਦੇ ਦੋਨਾਂ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਲੈਂਦੇ ਕਹਿਣ ਲੱਗਾ, ਮੈਨੂੰ ਮਾਫ਼ ਕਰ ਦੇ ਯਾਰ, ਮੈਂ ਵਾਅਦਾ ਕਰਦਾ ਹਾਂ ਕਿ ਹੁਣ ਕਦੇ ਵੀ ਤੇਰੇ ਹੰਝੂਆਂ ਦਾ ਕਾਰਨ ਨਹੀਂ ਬਣਾਂਗਾ। ਤੂੰ ਜੋ ਕਹੇਂਗੀ ਮੈਂ ਉਹੀ ਕਰਾਂਗਾ, ਪਲੀਜ਼ ਵਾਪਸ ਆ ਜਾ। ਦੀਪੀ ਨੇ ਆਪਣੇ ਮੱਥੇ ਤੋਂ ਥੋੜ੍ਹੀ ਜਿਹੀ ਚੁੰਨੀ ਪਿੱਛੇ ਹਟਾਈ ਤੇ ਕਹਿਣ ਲੱਗੀ, ਇੱਧਰ ਦੇਖ ਜ਼ਰਾ। ਅੰਮ੍ਰਿਤ ਨੇ ਦੇਖਿਆ ਕਿ ਦੀਪੀ ਦੇ ਮੱਥੇ 'ਤੇ ਸੰਧੂਰ ਸੀ। ਉਹ ਕਹਿਣ ਲੱਗੀ, ਮੈਂ ਜਾਣਦੀ ਸੀ ਤੁਸੀਂ ਇਹ ਸਭ ਕਹੋਗੇ। ਮੈਂ ਕੱਲ੍ਹ ਹੀ ਸੋਚ ਲਿਆ ਸੀ ਕਿ ਹੁਣ ਮੈਂ ਇਕੱਲੀ ਰਹਿਣ ਦੇ ਦਿਨ ਖ਼ਤਮ ਹੋ ਗਏ ਹਨ। ਮੇਰਾ ਹਮਸਫ਼ਰ ਵਾਪਸ ਆ ਗਿਆ ਹੈ, ਹੁਣ ਅਗਲਾ ਸਫ਼ਰ ਉਸਦੇ ਨਾਲ ਹੀ ਤੈਅ ਕਰਨਾ ਹੈ। ਮੈਂ ਥੱਕ ਗਈ ਹਾਂ। ਮੈਂ ਇਕੱਲੇ ਚੱਲਦੇ-ਚੱਲਦੇ। ਕਹਿੰਦੇ ਹੋਏ ਉਹ ਅਜੀਬ ਜਿਹਾ ਮੁਸਕਰਾਉਣ ਲੱਗੀ। ਫਿਰ ਅੰਮ੍ਰਿਤ ਨੇ ਕਿਹਾ, ਮੈਂ ਜਾਣਦਾ ਹਾਂ, ਜਦੋਂ ਤੇਰਾ ਦਿਲ ਰੋਣ ਨੂੰ ਕਰਦਾ ਹੈ ਤੂੰ ਉਦੋਂ ਵੀ ਇਸ ਤਰ੍ਹਾਂ ਹੀ ਮੁਸਕਰਾਉਣ ਲੱਗਦੀ ਹੈ। ਨਾ ਰੋਕ ਨਾ ਇਹਨਾਂ ਹੰਝੂਆਂ ਨੂੰ, ਇਹਨਾਂ ਨੂੰ ਵਹਿਣ ਦੇ, ਦਿਲ ਹਲਕਾ ਹੋ ਜਾਵੇਗਾ। ਇੰਨਾ ਸੁਣਦੇ ਹੀ ਦੀਪੀ ਦਾ ਸਬਰ ਜਵਾਬ ਦੇ ਗਿਆ। ਉਹ ਜ਼ੋਰ-ਜ਼ੋਰ ਦੀ ਰੋਣ ਲੱਗੀ। ਪੂਰੇ ਡੱਬੇ ਦੇ ਯਾਤਰੀ ਉਹਨਾਂ ਨੂੰ ਦੇਖਣ ਲੱਗੇ, ਪਰ ਦੀਪੀ ਨੇ ਲੋਕਾਂ ਦੀ ਪਰਵਾਹ ਨਹੀਂ ਕੀਤੀ ਸੀ। ਪਰ ਅੰਮ੍ਰਿਤ ਦੇ ਮੋਢੇ 'ਤੇ ਸਿਰ ਰੱਖ ਕੇ ਰੋਂਦੀ ਹੀ ਰਹੀ। ਕੁਝ ਦੇਰ ਬਾਅਦ ਦੀਪੀ ਦਾ ਪਿੰਡ ਆ ਗਿਆ। ਗੱਡੀ ਕੁਝ ਪਲ ਰੁਕੀ ਤੇ ਫਿਰ ਚੱਲ ਪਈ। ਪਰ ਦੀਪੀ ਨੇ ਤਾਂ ਹੁਣ ਉੱਥੇ ਉਤਰਨਾ ਹੀ ਨਹੀਂ ਸੀ। ਜ਼ਿੰਦਗੀ ਦਾ ਇੱਕ ਨਵਾਂ ਸਫ਼ਰ ਫਿਰ ਤੋਂ ਸ਼ੁਰੂ ਹੋ ਗਿਆ। ਹੁਣ ਉਸਦੀ ਮੰਜ਼ਿਲ ਉਸਦੇ ਹਮਸਫ਼ਰ ਦਾ ਘਰ ਸੀ, ਜੋ ਵਰ੍ਹਿਆਂ ਤੋਂ ਉਸਦਾ ਵਾਪਸ ਆਉਣ ਦਾ ਇੰਤਜ਼ਾਰ ਕਰ ਰਹੀ ਸੀ।
ਉਹ ਅਜੇ ਵੀ ਅੰਮ੍ਰਿਤ ਦੇ ਮੋਢੇ 'ਤੇ ਸਿਰ ਰੱਖੀ ਪਈ ਸੀ। ਅੱਖਾਂ ਬੰਦ ਕਰਕੇ ਮਿੰਨਾ-ਮਿੰਨਾ ਮੁਸਕਰਾ ਰਹੀ ਸੀ, ਇੱਕ ਮਾਸੂਮ ਬੱਚੇ ਦੀ ਤਰ੍ਹਾਂ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ ਕਿ ਸਾਡੀਆਂ ਆਉਣ ਵਾਲੀਆਂ ਸਾਰੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚ ਸਕਣ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।